ਕਿੱਲੇ, ਕੋਈ 50 ਕਿੱਲੇ ਲਿਆ ਕੇ ਜੀ ਅਸੀਂ ਦੇਣ ਨੂੰ ਤਿਆਰ ਹਾਂ। ਇਵੇਂ ਜਿੱਕਣ ਇਹ ਵੀ ਇੱਕ ਆਵਾਜ਼ ਉਠਾਉਣ, ਉਹਨਾਂ ਨੂੰ ਸਨਮਾਨ ਕੀਤਾ ਜਾਏਗਾ। ਅਖੀਰਲਾ ਬੋਲ ਇੱਕੋ ਸਾਥ ਕਹਿ ਕੇ ਸਮਾਪਤੀ ਕਰ ਦੇਣੀ ਹੈ। ਸਾਡੇ ਗੁਰੂ ਕੇ ਕੀਰਤਨੀਆਂ ਨੂੰ ਇੱਕ ਬਿਮਾਰੀ ਹੈ, ਤੁਹਾਡੀ ਬਿਮਾਰੀ। ਅਸੀਂ ਤੁਰੰਤ ਕਹਿੰਦੇ ਜੀ 15,000, ਅਗਲਾ ਬੰਦਾ ਸੰਗਤ ਦਾ ਖੁਸ਼ ਹੋ ਜਾਂਦਾ ਵੀ 15,000 ਤਨਖਾਹ ਚੰਗੀ ਹੈ ਜੀ, ਪਰ ਨਹੀਂ, ਪਰਿਵਾਰ ਨਾਲ ਹੋਰ ਨੇ। ਅਸੀਂ ਬਹੁਤ ਸਾਰੀ ਬਿਆਨਗੀ ਆਪ ਹੀ ਗਲਤ ਕਰਕੇ ਸੰਗਤਾਂ ਦੇ ਵਿੱਚ ਸੱਚ ਨਹੀਂ ਜਾਣ ਦਿੰਦੇ। ਗੁਰਦੁਆਰੇ ਏਡੇ ਏਡੇ ਸਥਾਨ ਬਣੇ ਆ, ਐਡਾ ਸਾਰਾ ਕੁਝ ਸੰਗਤ ਸਾਰਿਆਂ ਨੂੰ ਦੇਈ ਜਾ ਰਹੀ, ਰਾਗੀ ਭੁੱਖੇ ਮਾਰ ਦੇਣਗੇ। ਨਹੀਂ, ਗੁਰੂ ਕੇ ਕੀਰਤਨੀਆਂ ਨੂੰ ਵੀ ਸਨਮਾਨ ਔਰ ਬਹੁਤ ਜ਼ਿਆਦਾ ਮਿਲੇਗਾ। ਸੱਚ ਦੱਸੋ ਵੀ ਸਾਨੂੰ ਜਿਹੜੀ ਆ ਭੇਟਾ ਦਿੰਦੇ ਜੀ ਇੰਨੀ ਹੁੰਦੀ ਆ।
ਪ੍ਰਬੰਧ ਕੀਤਾ ਹੈ, ਲੰਗਰ ਪ੍ਰਸ਼ਾਦ ਦੀ ਸੇਵਾ ਕੀਤੀ ਹੈ ਔਰ ਨਾਲ ਹੀ ਭਾਈ ਪਰਮਜੀਤ ਸਿੰਘ ਜੀ ਖਾਲਸਾ ਜੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਸਤਿਕਾਰ ਸਹਿਤ ਬੇਨਤੀ ਹੈ, ਭਾਈ ਅਵਤਾਰ ਸਿੰਘ ਜੀ ਮੁਲਤਾਨੀ ਉਹ ਸਟੇਜ ਤੇ ਆਉਣ, ਕੇਵਲ 2 ਮਿੰਟ ਵਿੱਚ ਆਪਣੀ ਬੇਨਤੀ ਰੱਖਣ ਜੀ।
ਨਾਲ ਚੱਲਣ ਵਾਲੇ ਗੁਰੂ ਕੇ ਕੀਰਤਨੀਏ ਪ੍ਰਚਾਰਕ ਸਾਥੀ, ਉਹ ਇੰਨੇ ਕੁ ਵਧਾਈ ਦੇ ਪਾਤਰ ਨੇ ਵੀ ਤੁਸੀਂ ਇੰਨੀਆਂ ਵਧਾਈਆਂ ਦੇ ਹੀ ਨਹੀਂ ਸਕਦੇ। ਜਿਸ ਬੰਦੇ ਨੇ ਪਹਾੜ ਵਰਗਾ ਮਤਲਬ ਮੁਸੀਬਤ ਜਿਹੜੀ ਹੈ ਆਪਣੇ ਹੱਥਾਂ ਤੇ ਆਪਣੇ ਸਿਰ ਤੇ ਚੁੱਕ ਲਈ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਕੋਈ ਛੋਟਾ ਜਿਹਾ ਕੰਮ ਨਹੀਂ ਜਿਹੜਾ ਲੈ ਕੇ ਤੁਰਿਆ ਇਹ। ਇਹ ਬੜਾ ਔਖਾ ਕੰਮ ਹੈ ਔਰ ਖਾਸ ਕਰਕੇ ਔਖਾ ਇਸ ਕਰਕੇ ਹੈ, ਜੇ ਆਪਾਂ ਗੱਲ ਕਰੀਏ ਵੀ ਕੀਰਤਨੀਆ, ਪ੍ਰਚਾਰਕ, ਕਥਾਵਾਚਕ, ਬੁਲਾਰਾ ਜਿਹੜਾ ਹੈ ਉਹ ਬੋਲ ਸਕਦਾ ਹੈ ਖੁੱਲ੍ਹ ਕੇ ਹਿਰਦੇ ਤੋਂ, ਇਹ ਬੜੀ ਔਖੀ ਗੱਲ ਹੈ। ਜਿਹੜਾ ਡਿਪੈਂਡੈਂਟ ਹੈ ਨਾ, ਉਹ ਖੁੱਲ੍ਹ ਕੇ ਨਹੀਂ ਬੋਲ ਸਕਦਾ। ਮਹੀਨਾ ਖਾਲੀ ਗਿਆ, ਇੱਕੋ ਹਫ਼ਤੇ 'ਚ ਪੂਰਾ ਹੋ ਜਾਣਾ ਹੈ। ਮੈਂ ਕਿਹਾ ਇੰਨਾ ਖੁਸ਼ ਨਾ ਹੋ, ਗੜੇ ਪੈ ਸਕਦੇ ਨੇ, ਇਹਨਾਂ ਨਾਲ ਖੁਸ਼ ਹੋ। ਕਹਿੰਦਾ ਕੀ ਗੱਲ ਹੈ, ਗੜੇ ਵਾਲੀ ਕਿਹੜੀ ਗੱਲ ਹੈ? ਮੈਂ ਕਿਹਾ ਮੈਨੂੰ ਰਾਤ ਦਾ ਭੋਗ ਪੈ ਰਿਹਾ, ਉੱਥੇ ਸੰਗਤਾਂ ਨੇ ਤਿਲ ਫੁੱਲ ਜਿਹੜਾ ਨਾ ਉੱਥੇ ਰੱਖੀ ਜਾਣਾ ਸਟੇਜ, ਐਡਾ ਢੇਰ ਹੋ ਗਿਆ ਤੇ ਉਹ ਬੜਾ ਖੁਸ਼ ਮੇਰਾ ਤਰਲੇ ਵਾਲਾ ਐਦਾਂ ਜਾ।
ਸਰ, ਕੀ ਕਹਿਣਾ ਚਾਹੋਗੇ ਸਾਹਮਣੇ?
ਸਾਰੇ ਹੀ ਸੁਣਨ ਵਾਲੇ ਸਰੋਤੇ ਜਨਾਂ ਨੂੰ, ਗੁਰੂ ਕੀ ਸੰਗਤ ਨੂੰ, ਪ੍ਰੈਸ ਮੀਡੀਆ ਰਾਹੀਂ ਜੋ ਸੁਣ ਰਹੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਦੇਵ ਸਿੰਘ ਹਜ਼ੂਰੀ ਰਾਗੀ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਇੱਥੇ ਆਈ ਹੋਈ ਸਾਰੀ ਪ੍ਰੈਸ ਮੀਡੀਆ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦਾ ਹੈ, ਜੋ ਸਮੁੱਚੇ ਰਾਗੀ ਸਿੰਘਾਂ ਦੀ ਆਵਾਜ਼ ਨੂੰ ਆਪ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਪਹੁੰਚੇ ਨੇ। ਦਾਸ ਉਹਨਾਂ ਨੂੰ ਜੀ ਆਇਆਂ ਆਖਦਾ। ਜੋ ਅੱਜ ਦਾ ਸਾਡਾ ਮੋਟਿਵ ਹੈ, ਜੋ ਅੱਜ ਸਾਡੀ ਮੀਟਿੰਗ ਦਾ ਮੁੱਖ ਏਜੰਡਾ, ਉਹ ਇਹ ਹੈ ਕਿ ਸਮੁੱਚੇ ਹੀ ਵਰਲਡ ਦੇ ਵਿੱਚ ਇੱਕ ਐਸਾ ਕੰਮ ਹੋ ਰਿਹਾ ਕਿ ਰਾਗੀ ਸਿੰਘਾਂ ਨੂੰ ਕੀਰਤਨ ਕਰਦਿਆਂ ਹੋਇਆਂ ਜੋ ਵੀ ਸੰਗਤ ਮਾਇਆ ਦਿੰਦੀ ਹੈ, ਉਹ ਬਹੁਤ ਸਾਰੇ ਪ੍ਰਬੰਧਕ, ਸਾਰੇ ਨਹੀਂ, ਬਹੁਤ ਸਾਰੇ ਗੁਰਦੁਆਰੇ ਪ੍ਰਬੰਧਕ ਜਿਹੜੇ ਨੇ ਉਹ ਮਾਇਆ ਚੁੱਕ ਕੇ ਫਿਰ ਗੋਲਕ 'ਚ ਪਾ ਲੈਂਦੇ ਨੇ। ਇੱਕ ਇਹ, ਅਤੇ ਨਾਲ ਜਿਹੜੀ ਕੀਰਤਨ ਦੇ ਦੌਰਾਨ ਕੋਈ ਭੇਟਾ ਦਿੰਦਾ ਹੈ, ਭੇਟਾ ਕੀਰਤਨ ਦੀ ਹੁੰਦੀ ਹੈ, ਉਹਦੇ ਵਿੱਚੋਂ ਵੀ ਅੱਧੇ ਪੈਸੇ ਗੁਰਦੁਆਰਾ ਕਮੇਟੀਆਂ ਕੱਟ ਲੈਂਦੀਆਂ। ਅਸੀਂ ਉਹਨੂੰ ਬੰਦ ਕਰਾਉਣ ਵਾਸਤੇ ਇੱਕ ਪੱਤਰ ਲਿਖਿਆ, ਜਿਹੜਾ ਮੈਂ ਆਪ ਜੀ ਦੇ ਸਨਮੁਖ ਪੜ੍ਹਨ ਜਾ ਰਿਹਾ ਹਾਂ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਹਾਂ, ਸਾਡੀ ਸਰਵਉੱਚ ਸੰਸਥਾ ਹੈ, ਉਸ ਨੂੰ ਅਸੀਂ ਮੁਖਾਤਬ ਹੋ ਕੇ ਅਸੀਂ ਬੇਨਤੀ ਪੱਤਰ ਲਿਖਿਆ। ਸੇਵਾ ਵਿਖੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀਮਾਨ ਜੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 4 ਮਈ 2022 ਨੂੰ ਸਵੇਰੇ ਸਮੂਹ ਰਾਗੀ ਜਥਿਆਂ ਦੀ ਇਕੱਤਰਤਾ ਵਿੱਚ ਸਰਬਸੰਮਤੀ ਨਾਲ ਕੁਝ ਫੈਸਲੇ ਜੋ ਰਾਗੀ ਸਿੰਘਾਂ ਜਥਿਆਂ ਦੀ ਮੰਗਾਂ ਨਾਲ ਸੰਬੰਧਿਤ ਹਨ, ਵਿਚਾਰ ਵਟਾਂਦਰ ਉਪਰੰਤ ਲਏ ਗਏ ਹਨ। ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਸਰਵ ਉੱਚ ਸੰਸਥਾ ਹੈ। ਹਰ ਸਿੱਖ ਆਪਣੀ ਧਾਰਮਿਕ ਮੰਗ ਦੀ ਪੂਰਤੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਲੈਂਦਾ ਹੈ। ਜੋ ਫੈਸਲੇ ਰਾਗੀ ਸਿੰਘਾਂ ਦੀ ਇਕੱਤਰਤਾ ਵਿੱਚ ਲਏ ਗਏ ਹਨ, ਉਹ ਇਸ ਪੱਤਰਿਕਾ ਵਿੱਚ ਹੇਠ ਲਿਖੇ ਗਏ ਹਨ। ਉਹ ਫੈਸਲੇ ਆਪ ਜੀ ਦੇ ਸਨਮੁਖ ਰੱਖ ਰਹੇ ਹਾਂ ਜੀ, ਆਪ ਜੀ ਗੌਰ ਕਰਿਓ। ਸਮੂਹ ਫੈਸਲੇ ਵਿੱਚੋਂ ਪਹਿਲਾ ਫੈਸਲਾ, ਆਪ ਬੰਦ ਕਰਾਇਓ ਰੌਲਾ ਮਾੜਾ ਜਿਹਾ। ਸਮੂਹ ਪਹਿਲਾ ਫੈਸਲਾ ਕੀਤਾ ਗਿਆ ਜੀ, ਸਮੂਹ ਕਮੇਟੀਆਂ ਕੀਰਤਨ ਭੇਟਾ ਵਿੱਚੋਂ ਅੱਧ ਲੈਣਾ ਦੇਸ਼ ਵਿਦੇਸ਼ ਵਿੱਚ ਬੰਦ ਕਰਨ। ਅਸੀਂ ਆਪ ਜੀ ਨੂੰ ਇਹ ਜਾਣੂ ਕਰਵਾ ਰਹੇ ਹਾਂ ਜਥੇਦਾਰ ਸਾਹਿਬ ਜੀ, ਆਪ ਜੀ ਇਹਦੇ ਉੱਤੇ ਵਿਚਾਰ ਕਰੋ। ਨੰਬਰ 2, ਸੰਗਤ ਵੱਲੋਂ ਕੀਰਤਨ ਦਾ ਸਤਿਕਾਰ ਕਰਦਿਆਂ ਵਾਜੇ ਹਾਰਮੋਨੀਅਮ ਉੱਪਰ ਰੱਖੀ ਮਾਇਆ ਸਮੂਹ ਦੇਸ਼ ਵਿਦੇਸ਼ ਦੀਆਂ ਗੁਰਦੁਆਰਾ ਕਮੇਟੀਆਂ ਗੋਲਕ ਵਿੱਚ ਪਾਉਣੀ ਅਤੇ ਪਰਚੀ ਕੱਟਣੀ ਬੰਦ ਕਰਨ। ਇਹ ਦੂਸਰਾ ਸਾਡਾ ਮਤਾ ਹੋਇਆ ਜੀ, ਇੱਥੇ ਫੈਸਲਾ ਹੋਇਆ। ਨੰਬਰ 3, ਰਾਗੀ ਜਥੇ ਜਦੋਂ ਵਿਦੇਸ਼ ਵਿੱਚ ਕੀਰਤਨ ਪ੍ਰਚਾਰ ਵਾਸਤੇ ਜਾਂਦੇ ਹਨ, ਉਹਨਾਂ ਕੋਲੋਂ ਪ੍ਰਤੀ ਮੈਂਬਰ ਜਿਹੜੀਆਂ ਜਿਹੜੀਆਂ ਗੁਰਦੁਆਰਾ ਕਮੇਟੀਆਂ 5-5 ਹਜ਼ਾਰ ਰੁਪਈਆ ਪ੍ਰਤੀ ਮਹੀਨਾ ਲੈਂਦੀਆਂ ਹਨ, ਉਹ ਲੈਣਾ ਬੰਦ ਕਰਨ। ਇਹ ਸਾਡੇ ਤਿੰਨ ਫੈਸਲੇ ਅੱਜ ਇਕੱਤਰਤਾ ਵਿੱਚ ਕੀਤੇ ਗਏ ਹਨ। ਇਹ ਸਾਡੀਆਂ ਤਿੰਨ ਮੁੱਖ ਮੰਗਾਂ ਹਨ। ਸਿੰਘ ਸਾਹਿਬ ਜੀ, ਸਤਿਕਾਰ ਸਹਿਤ ਬੇਨਤੀ ਹੈ ਕਿ ਸਾਡੀਆਂ ਉਪਰੋਕਤ ਮੰਗਾਂ ਨੂੰ ਬੜੀ ਸੰਜੀਦਗੀ ਨਾਲ ਵਿਚਾਰਿਆ ਜਾਵੇ ਅਤੇ ਇਹਨਾਂ ਮੰਗਾਂ ਬਾਰੇ ਦੇਸ਼ ਵਿਦੇਸ਼ ਦੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਆਦੇਸ਼ ਜਾਰੀ ਕੀਤਾ ਜਾਵੇ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਸਮੂਹ ਰਾਗੀ ਜਥਿਆਂ ਵੱਲੋਂ ਆਪ ਜੀ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀਆਂ ਤਿੰਨ ਮੁੱਖ ਮੰਗਾਂ ਹਨ ਜੋ ਕੱਲ੍ਹ 12 ਵਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਲੈ ਕੇ ਜਾਵਾਂਗੇ, ਆਪਣੇ ਕੁਝ ਰਾਗੀ ਜਥੇ ਹੀ ਜਾਣਗੇ ਇੱਥੋਂ, ਔਰ ਕੱਲ੍ਹ ਅਸੀਂ ਇਹ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਹਾਂ ਜੀ। ਇਹ ਆਪ ਜੀ ਦੇ ਸਨਮੁਖ।
ਅੱਜ ਕਿੰਨੇ ਰਾਗੀ ਜਥਿਆਂ ਨੇ ਇੱਥੇ ਸ਼ਾਮਲ ਹੋਏ?
ਅੱਜ ਗਿਣਤੀ ਤੋਂ ਬਾਹਰ ਹੀ ਕਾਫੀ ਰਾਗੀ ਜਥੇ ਆਏ ਨੇ, ਕੋਈ 250-300 ਦੇ ਕਰੀਬ
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ?
ਆ। ਪੂਰੇ ਇੰਡੀਆ ਚੋਂ ਆਏ ਨੇ, ਸਾਰੇ ਇੰਡੀਆ ਵਿੱਚੋਂ, ਦਿੱਲੀ ਤੋਂ ਆਏ ਨੇ, ਪਾਣੀਪਤ, ਰੋਹਤਕ ਔਰ ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਸਾਰਾ Punjab ਤੋਂ ਆਏ ਨੇ।
Punjab ਸਾਰਾ ਹੀ ਹੈ।
ਇਸ ਤੋਂ ਪਹਿਲਾਂ ਇਹ ਮੰਗਾਂ ਨਹੀਂ ਚੁੱਕੀਆਂ ਗਈਆਂ ਅਕਾਲ ਤਖਤ ਸਾਹਿਬ?
ਅੱਜ ਤੋਂ ਪਹਿਲਾਂ ਇਹ ਮੰਗਾਂ ਅਸੀਂ ਚੁੱਕਦੇ ਰਹੇ ਹਾਂ ਲੋਕਲ ਗੁਰਦੁਆਰਾ ਕਮੇਟੀਆਂ ਤੱਕ ਹੀ। ਅੱਜ ਤੋਂ ਪਹਿਲਾਂ ਹਰੇਕ ਸਭਾ ਇਹ ਯਤਨ ਤਾਂ ਕਰਦੀ ਰਹੀ ਹੈ, ਪਰ ਪਹਿਲੀ ਵਾਰ ਜਥੇਦਾਰ ਸਾਹਿਬ ਜੀ ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਦਿੱਲੀ ਵਿਖੇ ਜਾਂਦੇ ਨੇ, ਇਹ ਭਾਈ ਕਮਾਲਦੀਪ ਸਿੰਘ ਨੇ, ਇਹਨਾਂ ਨਾਲ ਹੀ ਬਚਨ ਹੋਇਆ ਸੀ ਜਥੇਦਾਰ ਸਾਹਿਬ ਦਾ ਕਿ ਸਾਨੂੰ ਜਦੋਂ ਗੁਰਦੁਆਰਾ ਜਦੋਂ ਰਾਗੀ ਜਥੇ ਇਕੱਤਰ ਹੋ ਕੇ ਪੱਤਰ ਲਿਖਣਗੇ ਤੇ ਅਸੀਂ ਇੱਥੇ ਵਿਚਾਰ ਕਰਾਂਗੇ। ਤਾਂ ਇਸ ਲਈ ਅੱਜ ਇਹ ਸਾਰੀ ਇਕੱਤਰਤਾ ਸੱਦੀ ਗਈ ਸੀ।
ਤੁਹਾਡੀ ਮੰਗਾਂ ਨਾ ਮੰਗੇ ਗਏ ਫਿਰ ਕੀ?
ਸਾਡੀਆਂ ਮੰਗਾਂ ਨਾ ਮੰਗੀਆਂ ਜਾਣ ਇਹ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਪੂਰਨ ਭਰੋਸਾ ਹੈ ਜਥੇਦਾਰ ਸਾਡੇ ਆਪਣੇ ਨੇ, ਅਕਾਲ ਤਖਤ ਸਾਹਿਬ ਸਾਡਾ ਆਪਣਾ ਹੈ, ਸਾਡੀ ਮੰਗ ਨੂੰ ਤਾਂ ਸਭ ਤੋਂ ਪਹਿਲਾਂ ਵਿਚਾਰਨਗੇ, ਐਸਾ ਹੋ ਨਹੀਂ ਸਕਦਾ ਕਿ ਉਹ ਨਾ ਵਿਚਾਰਨ।
ਨਾਲ ਜਾਇਜ਼ ਮੰਗਾਂ ਨੇ, ਇੱਕ ਜ਼ਰੂਰਤ ਦੀਆਂ ਚੀਜ਼ਾਂ ਨੇ, ਕਿਉਂਕਿ ਜਿਹੜਾ ਪ੍ਰਚਾਰਕ ਹੈ ਔਰ ਇਸ
ਹਾਂਜੀ,
ਸਰ ਅੱਗੇ ਆ ਜਾਓ, ਥੋੜਾ ਅੱਗੇ ਸਰ, ਅੱਗੇ ਥੋੜਾ ਅੱਗੇ
ਵੇਲੇ ਸਭ ਤੋਂ ਜ਼ਿਆਦਾ ਪ੍ਰਚਾਰਕ ਜਿਹੜਾ ਹੈ, ਸਿੱਖ ਪ੍ਰਚਾਰਕ, ਉਹ ਇਸ ਵੇਲੇ ਸਭ ਤੋਂ ਜ਼ਿਆਦਾ ਤਰਾਸਦੀ ਦੇ ਵਿੱਚ ਹੈ
ਲੋਗੇ ਨੀਚੇ ਕਰ ਯਾਰ, ਚੁੱਪ, ਨੀਚੇ ਕਰ।
ਔਰ ਉਹਨੂੰ ਆਮ ਸੰਗਤ ਕੋਲੋਂ ਵੀ, ਅਕਾਲ ਤਖਤ ਸਾਹਿਬ ਕੋਲੋਂ ਵੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਸੋ ਸਾਨੂੰ ਚਾਹੀਦਾ, ਕਿਉਂਕਿ ਅਣਖੀ ਹੁੰਦੇ ਨੇ ਪ੍ਰਚਾਰਕ, ਉਹ ਕਿਸੇ ਕੋਲ ਮੰਗਣ ਨਹੀਂ ਜਾ ਸਕਦੇ, ਤੇ ਸਾਨੂੰ ਚਾਹੀਦਾ ਹੈਗਾ ਕਿ ਅਸੀਂ ਆਪ ਉਹਨਾਂ ਦੇ ਘਰ ਜਾ ਕੇ ਚੁੱਪਚਾਪ ਉਹਨਾਂ ਦੀ ਸੇਵਾ ਵੀ ਕਰਕੇ ਆਈਏ ਜਦੋਂ ਉਹਨਾਂ ਨੂੰ ਜ਼ਰੂਰਤ ਹੈ। ਔਰ ਅਸੀਂ ਉਹੀਓ ਬੇਨਤੀ ਹੈ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਔਰ ਅਕਾਲ ਤਖਤ ਨੂੰ ਕਿ ਇਹਨਾਂ ਦੀਆਂ ਜਿਹੜੀਆਂ ਜਾਇਜ਼ ਔਰ ਬਿਲਕੁਲ ਸਹੀ ਸਟੀਕ ਮੰਗਾਂ ਨੇ, ਉਹਨਾਂ ਨੂੰ ਪਲੀਜ਼ ਮੰਨਣ। ਔਰ ਮੰਗਾਂ ਹੋਰ ਵੀ ਨੇ ਕਿ ਜਿਵੇਂ ਮੈਡੀਕਲ ਇੰਸ਼ੋਰੈਂਸ ਹੋਣੀਆਂ ਚਾਹੀਦੀਆਂ, ਬੱਚਿਆਂ ਦੀਆਂ ਐਜੂਕੇਸ਼ਨ ਦੇ ਵਿੱਚ ਸਾਥ ਦੇਣਾ ਚਾਹੀਦਾ ਲੋਕਲ ਗੁਰਦੁਆਰਿਆਂ ਨੂੰ, ਕੱਲ੍ਹ ਨੂੰ ਕੋਈ ਧੀ ਬੱਚਿਆਂ ਦੇ ਵਿਆਹ ਹੁੰਦੇ ਨੇ ਉਹਦੇ ਵਿੱਚ ਸਾਥ ਦੇਣਾ ਚਾਹੀਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਬੜੀ ਬੇਸਿਕ ਨੇ, ਤਨਖਾਹਾਂ ਬੈਟਰ ਹੋਣੀਆਂ ਚਾਹੀਦੀਆਂ ਨੇ ਸੇਵਾਦਾਰਾਂ ਦੀਆਂ, ਪਾਠੀ ਸਿੰਘਾਂ ਦੀਆਂ, ਉਹਨਾਂ ਦੇ ਵਿੱਚ ਉਹ ਥੋੜ੍ਹਾ ਜਿਹਾ ਗੌਰ ਫਰਮਾਨ। ਔਰ ਜਦੋਂ ਕੋਈ ਵੀ ਫਰਮਾਨ ਅਕਾਲ ਤਖਤ ਸਾਹਿਬ ਤੋਂ ਮੋਹਰਬੰਦ ਹੋ ਜਾਂਦਾ ਤੇ ਫਿਰ ਪੂਰੀ ਦੁਨੀਆ ਦੇ ਵਿੱਚ ਉਹਨੂੰ ਲੋਕ ਸਨਮਾਨਿਤ ਕਰਦੇ ਨੇ, ਮੰਨਦੇ ਨੇ। ਸੋ ਸਾਡਾ ਮੇਨ ਇਹੀਓ ਮਕਸਦ ਹੈ ਕਿ ਉੱਥੋਂ ਅਕਾਲ ਤਖਤ ਸਾਹਿਬ ਤੋਂ ਮੋਹਰਬੰਦ ਕਰਨ ਔਰ ਪਲੀਜ਼ ਇਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਣ।
ਸਰ, ਇੱਕ ਦੇਖਿਆ ਜਾਵੇ ਗੁਰਦੁਆਰੇ ਪ੍ਰਧਾਨਗੀ ਹੁੰਦੇ ਨੇ, ਉਹ ਕਈ ਵਾਰ ਉਹਦੇ ਪ੍ਰਧਾਨਗੀ ਨੂੰ ਲੈ ਕੇ ਲੜਾਈਆਂ ਹੁੰਦੀਆਂ ਨੇ, ਕਿੱਦਾਂ ਦੇ ਸਰ?
ਨਹੀਂ, ਉਹ ਇੱਕ ਅਲੱਗ ਇਸ਼ੂ ਆ।
ਇਹ ਅੱਜ ਦਾ ਸਾਡਾ ਵਿਸ਼ਾ ਨਹੀਂ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੀਆਂ ਸਿੱਖ ਕੌਮ ਦੀਆਂ ਜਿੰਨੀਆਂ ਸੰਸਥਾਵਾਂ, ਜਦੋਂ ਕੋਈ ਆਫਤ ਆਉਂਦੀ ਹੈ, ਕਿਸੇ ਵੀ ਕੋਈ ਭੁਚਾਲ ਆ ਗਿਆ ਜਾਂ ਕਿਧਰੇ ਵੀ ਕੋਈ ਪ੍ਰੋਬਲਮ ਹੁੰਦੀ ਆ, ਸਾਰੀਆਂ ਗੁਰਦੁਆਰੀਆਂ ਜਿਵੇਂ ਕਰੋਨਾ ਵਿੱਚ ਕਿੰਨੇ ਕਿੰਨੇ ਲੱਖਾਂ ਰੁਪਏ ਦੇ ਆਪਾਂ ਲੰਗਰ ਲਾਏ ਆ, ਤਾਂ ਸਾਡੀਆਂ ਕਮੇਟੀਆਂ ਸਮਰੱਥ ਹੈਗੀਆਂ ਨੇ।
ਜੀ ਜੀ ਜੀ।
ਤਾਂ ਇਹ ਜਥੇਦਾਰ ਸਾਹਿਬ ਜੀ ਅਗਰ ਉਹਨੂੰ ਆਦੇਸ਼ ਜਾਰੀ ਕਰਨਗੇ ਤਾਂ ਉਹ ਬਹੁਤ ਛੇਤੀ ਸਾਰੇ ਹੀ ਉਹਨਾਂ ਦਾ ਸਤਿਕਾਰ ਕਰਦੇ ਨੇ, ਮੰਨਣਗੇ। ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਪੱਤਰ ਲਿਖਿਆ।